ਆਇਰਨ ਮੈਨ ਸਰਦਾਰ ਵੱਲਭ ਭਾਈ ਪਟੇਲ ਦੀ ਡੇਢ ਸੌਵੀਂ ਜਯੰਤੀ ਨੂੰ ਸਮਰਪਿਤ ਪਟਿਆਲਾ ਦੇ ਵਿੱਚ ਸਤਾਰਾਂ ਨਵੰਬਰ ਨੂੰ ਕੱਢਿਆ ਜਾਵੇਗਾ ਯੂਨਿਟੀ ਮਾਰਚ। ਇਸ ਯੂਨਿਟੀ ਮਾਰਚ ਦਾ ਉਦੇਸ਼ ਨੌਜਵਾਨਾਂ ਦੇ ਵਿੱਚ ਏਕਤਾ, ਦੇਸ਼ ਭਗਤੀ ਤੇ ਕਰਤੱਵ ਦੀ ਭਾਵਨਾ ਨੂੰ ਜਾਗਰੂਕ ਕਰਨਾ ਹੈ। ਸਰਦਾਰ ਵੱਲਭ ਭਾਈ ਪਟੇਲ ਜੀ ਨੇ ਇਸ ਜਿਸ ਤਰ੍ਹਾਂ ਬਿਖਰੇ ਹੋਏ ਭਾਰਤ ਨੂੰ ਇੱਕ ਭਾਰਤ ਬਣਾਇਆ, ਉਸੇ ਭਾਵਨਾ ਨੂੰ ਇਹ ਪਦ ਯਾਤਰਾ ਅੱਗੇ ਵਧਾਵੇਗੀ। ਇਸ ਅਭਿਆਨ ਦੇ ਜ਼ਰੀਏ ਦੇਸ਼ ਦੇ ਯੁਵਾਵਾਂ ਨੂੰ ਇੱਕ ਭਾਰਤ ਦੇ ਆਤਮ ਨਿਰਭਰ ਭਾਰਤ ਦਾ ਆਦਰਸ਼ ਬਣਾਉਣ ਲਈ ਪ੍ਰੇਰਿਤ ਕਰੇਗਾ।
ਪਟਿਆਲੇ ਦੇ ਵਿੱਚ ਜਿਹੜੀ ਤੁਸੀਂ ਪਦ ਯਾਤਰਾ ਸ਼ੁਰੂ ਕਰ ਰਹੇ ਹੋ, ਉਹ ਕਦੋਂ ਸਟਾਰਟ ਹੋਏਗੀ ਔਰ ਟਾਈਮਿੰਗ ਕੀ ਹੋਏਗੀ ਜੀ?
ਸਰ, ਸਤਾਰਾਂ ਤਰੀਕ ਨੂੰ ਟਾਈਮਿੰਗ ਸਵੇਰ ਅੱਠ ਵਜੇ ਦੀ ਟਾਈਮਿੰਗ ਰੱਖੀ ਹੋਈ ਹੈ ਸਰ।
ਕੌਣ ਕੌਣ ਪਾਰਟਿਸਿਪੇਟ ਕਰ ਸਕਦਾ ਜੀ ਇਸ ਵਿੱਚ?
ਸਰ, ਇਹਦੇ ਵਿੱਚ ਸਾਰੇ ਸਕੂਲ ਦੇ ਬੱਚੇ, ਕਾਲਜ ਦੇ ਬੱਚੇ, ਰੂਰਲ ਯੂਥ ਤੇ ਸਾਰੇ ਬੱਚੇ ਜੋ ਵੀ ਪਾਰਟਿਸਿਪੇਟ ਕਰਨਾ ਚਾਹੁੰਦੇ, ਇਹ ਓਪਨ ਹੈ। ਕੋਈ ਵੀ ਮਾਈ ਭਾਰਤ ਪੋਰਟਲ ਤੇ ਜਾ ਕੇ ਇੱਕ ਇਵੈਂਟ ਬਣਿਆ ਹੋਇਆ ਡਿਸਟ੍ਰਿਕਟ ਲੈਵਲ ਪਦ ਯਾਤਰਾ ਦਾ, ਉਹਦੇ ਚ ਪਾਰਟਿਸਿਪੇਸ਼ਨ ਕਰ ਸਕਦਾ ਹੈ, ਰਜਿਸਟ੍ਰੇਸ਼ਨ ਕਰ ਸਕਦਾ ਹੈ and then on the spot ਵੀ ਉਹਨਾਂ ਦੀ ਰਜਿਸਟ੍ਰੇਸ਼ਨ ਅਵੇਲੇਬਲ ਰਹੇਗੀ।
ਕੋਈ ਚਾਰਜੇਸ ਹੈ ਉਸ
No sir, no no charges.
ਇੱਕ ਤੁਹਾਡਾ ਲਿਖਿਆ ਸਰਦਾਰ ਐਟ the rate ਇੱਕ ਸੌ ਪੰਜਾਹ, ਉਸ ਦਾ ਕੀ ਮਤਲਬ ਹੈ?
ਸਰ, ਇਹ ਸਰਦਾਰ ਇੱਕ ਸੌ ਪੰਜਾਹਵੀਂ ਬਰਥ ਐਨੀਵਰਸਰੀ ਮਨਾਈ ਜਾ ਜਾ ਰਹੀ ਹੈ ਸਰਦਾਰ ਵੱਲਭ ਭਾਈ ਪਟੇਲ ਜੀ ਦੀ, ਇਸੇ ਲਈ ਸਰਦਾਰ at the rate ਇੱਕ ਸੌ ਪੰਜਾਹ ਯੂਨਿਟੀ ਮਾਰਚ ਦੇ ਨਾਮ ਤੇ ਇਹ ਪ੍ਰੋਗਰਾਮ ਲਾਂਚ ਕੀਤਾ ਗਿਆ ਸਰ।
ਇੱਕ ਲਿਖਿਆ ਤੁਸੀਂ ਇੱਕ ਭਾਰਤ ਆਤਮ ਨਿਰਭਰ ਭਾਰਤ, ਉਸ ਦਾ ਕੀ ਮਤਲਬ ਹੈ?
ਸਰ, ਇੱਕ ਭਾਰਤ ਆਤਮ ਨਿਰਭਰ ਭਾਰਤ ਦੇ ਰਿਗਾਰਡਿੰਗ ਆਪਾਂ ਇਹਦੇ 'ਚ ਜੋ ਐਕਟੀਵਿਟੀਜ਼ ਹੋ ਰਹੀਆਂ ਨੇ, ਉਹ ਸਾਰੀਆਂ ਕਰਵਾਈਆਂ। ਮੋ- ਮ- ਆਪਣੇ ਰਿਸਪੈਕਟਡ ਪ੍ਰਾਈਮ ਮਿਨਿਸਟਰ ਜੀ ਦੁਆਰਾ ਇਹ ਇੱਕ ਸੁਨੇਹਾ ਦਿੱਤਾ ਗਿਆ ਸੀ, ਉਹਦੇ ਰਿਗਾਰਡਿੰਗ ਪ੍ਰੀ ਇਵੈਂਟ ਐਕਟੀਵਿਟੀਜ਼ ਦੇ ਵਿੱਚ ਸ਼ਪਥ ਤੇ ਹੋਰ ਬਹੁਤ ਸਾਰੀਆਂ ਐਕਟੀਵਿਟੀਜ਼ ਕੰਡਕਟ ਕਰਵਾਈਆਂ ਜਾ ਰਹੀਆਂ ਨੇ ਜੀ ਸਰ।
ਮੈਂ ਵਿਜੇ ਕੁਮਾਰ ਗਰਗ, ਪ੍ਰੈਜ਼ੀਡੈਂਟ, ਭਾਰਤੀ ਜਨਤਾ ਪਾਰਟੀ ਪਟਿਆਲਾ ਸ਼ਹਿਰੀ। ਜੋ ਅੱਜ ਇਹ ਅਸੀਂ ਪ੍ਰੋਗਰਾਮ ਸਾਨੂੰ ਮੈਡਮ ਨੇ ਬੁਲਾਇਆ ਸੀ ਉਰੇ, ਸਾਡੀ ਭਾਰਤੀ ਜਨਤਾ ਪਾਰਟੀ ਸ- ਸੈਂਟਰ ਵੱਲੋਂ ਇਹ ਪ੍ਰੋਗਰਾਮ ਵੱਲਭ ਭਾਈ ਪਟੇਲ ਜੀ ਦੀ ਜਿਹੜੀ ਪੁੰਨਿਆ ਤਿਥੀ ਹੈ ਇੱਕ ਸੌ ਪੰਜਾਹ, ਉਹਦੇ ਉੱਪਰ ਆਇਆ ਇਹ। ਤੇ ਜਿਵੇਂ ਦੱਸਿਆ ਵੀ ਚੌਦਾਂ ਤਰੀਕ ਤੇ ਸਤਾਰਾਂ ਤਰੀਕ ਨੂੰ ਪਟਿਆਲੇ 'ਚ ਇਹ ਦੋ ਪ੍ਰੋਗਰਾਮ ਹੋਣੇ ਨੇ। ਇਹ ਸਰਕਾਰ ਪੱਧਰ ਤੇ ਵੀ ਹੋਣੇ ਨੇ। ਜਿੱਥੇ ਸਾਨੂੰ ਡਾਕਟਰ ਸਾਹਿਬ ਜਾਂ ਮੈਡਮ ਡਿਊਟੀ ਲਗਾਉਣਗੇ, ਸਾਡੀ ਭਾਰਤੀ ਜਨਤਾ ਪਾਰਟੀ ਪਟਿਆਲਾ ਪੂਰੀ ਤਨੋ ਮਨੋ ਉਹ ਪ੍ਰੋਗਰਾਮ 'ਚ ਹਿੱਸਾ ਲਏਗੀ। ਸਾਡੇ ਆਲਰੇਡੀ ਜ਼ਿਲ੍ਹੇ ਵੱਲੋਂ ਸਾਡੇ ਕੋਆਰਡੀਨੇਟਰ ਲੱਗੇ ਨੇ ਐਸ ਕੇ ਦੇਵ ਜੀ, ਉਹਨਾਂ ਨਾਲ ਗੁਰਿੰਦਰਪਾਲ ਕੋਨੀ ਕੋਨੀ ਕੰਸਲ ਜੀ ਤੇ ਸਾਡੇ ਅਨੁਜ ਖੋਸਲਾ ਜੀ। ਮੇਰੇ ਨਾਲ ਦੋਨੇ ਮੇਰੇ ਸਾਥੀ ਜ਼ਿਲ੍ਹਾ ਪ੍ਰਧਾਨ ਹਰਮੇਸ਼ ਡਕਾਲਾ ਜੀ ਔਰ ਜਸਪਾਲ ਗੰਗਰੋਲੀ ਜੀ। ਅੱਜ ਉਹ ਤਰਨ ਤਾਰਨ ਦੇ ਉਹਨਾਂ ਨੂੰ ਕਿਤੇ ਇਲੈਕਸ਼ਨ ਦੇ ਰਿਗਾਰਡਿੰਗ ਜਾਣਾ ਪਿਆ। ਉਹਨਾਂ ਦੋਨਾਂ ਦੇ ਮਹਾਮੰਤਰੀ ਸਾਡੇ ਅ, ਨੰਦਾ ਸਾਹਿਬ ਤੇ ਕੁਲਦੀਪ ਜੀ ਉਰੇ ਪਹੁੰਚੇ ਹੋਏ ਨੇ। ਉਹਨਾਂ ਦੀ ਦੋਨਾਂ ਟੀਮ ਉਰੇ ਆਈਆਂ ਹੋਈਆਂ ਨੇ। ਅਸੀਂ ਚੌਦਾਂ ਤਰੀਕ ਤੇ ਸਤਾਰਾਂ ਤਰੀਕ ਨੂੰ ਦੋਨੇ ਫੰਕਸ਼ਨ ਅਸੀਂ ਅਮ, ਮੈਡਮ ਨਾਲ ਮਿਲ ਕੇ ਗੌਰਮੈਂਟ ਦੇ ਪੱਧਰ ਤੇ ਜਿਹੜੇ ਪ੍ਰੋਗਰਾਮ ਹੋ ਰਹੇ ਨੇ, ਅਸੀਂ ਆਪਣੀ ਟੀਮ ਵੱਲੋਂ ਪੂਰੀ ਉੱਥੇ ਹਾਜ਼ਰੀ ਲਗਾਵਾਂਗੇ। ਪਟਿਆਲਾ ਵਾਸੀਆਂ ਨੂੰ ਅਪੀਲ ਕਰਦੇ ਹਾਂ, ਯੂਥ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਵੀ ਇਹ ਵੱਲਭ ਬਾਈ ਜੀ ਦਾ ਪ੍ਰੋਗਰਾਮ ਹੈ, ਉਹਨਾਂ ਦੀ ਜੀਵਨੀ ਦਾ, ਉਹਨਾਂ ਜਨਮ ਦਿਨ ਦਾ, ਉਹਨਾਂ ਨੂੰ ਤੁਸੀਂ ਜ਼ਰੂਰ ਪੜ੍ਹੋ ਤੇ ਸਾਡੇ ਨਾਲ ਜੁਆਇਨ ਕਰੋ।